ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਚੀਜ਼ ਦਿਖਾਉਣੇ ਆ ਤੁਹਾਨੂੰ, ਹੁਣੇ ਹੁਣੇ ਪਿਕਅਪ ਕੀਤੀ ਆ। ਕੱਲ ਆਪਾਂ ਨੂੰ ਇੱਕ ਚੈਟ ਆਈ ਸੀ ਜਿਹਦੇ ਵਿੱਚ ਦੱਸਿਆ ਸੀ ਵੀ ਤੁਸੀਂ ਕੁਝ ਪਿਕਅਪ ਕਰਨਾ ਕੈਨੇਡਾ ਪੋਸਟ ਤੋਂ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਉਹ ਚੀਜ਼। ਇਹਦੇ ਵਿੱਚ ਆਈ ਹੈ ਜੀ ਚੀਜ਼, ਖੋਲਦੇ ਹਾਂ ਇਹਨੂੰ, ਅਨਬਾਕਸਿੰਗ ਕਰਦੇ ਹਾਂ ਇਹਦਾ। ਤੇ ਐਕਸਪ੍ਰੈਸ ਪੋਸਟ ਤੋਂ ਆਇਆ ਜੀ। 2 ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚ ਕਿਤੇ ਹੀ ਪਹੁੰਚ ਜਾਂਦਾ ਹੈ ਐਕਸਪ੍ਰੈਸ ਪੋਸਟ। ਤੇ ਇਹਨੂੰ ਅਨਬਾਕਸ ਕਰ ਰਹੇ ਹਾਂ ਤੁਹਾਡੇ ਸਾਹਮਣੇ, ਦੇਖੋ ਕਾਹਲੀ ਨਾਲ ਕਰ ਰਹੇ ਹਾਂ। ਵੈਸੇ ਮੈਂ ਸਾਫ ਸਫਾਈ ਵਾਲਾ ਕੰਮ ਨਹੀਂ ਕਰ ਰਿਹਾ ਆਪਾਂ। ਇਹ ਵੈਸੇ ਆਇਆ ਗਾ ਅਸੀਸ ਕੌਰ ਵਾਸਤੇ, ਅਸੀਸ ਕੌਰ ਓਠੀ। ਤੇ ਰੈਡੀ ਫੋਰ ਸਰਪ੍ਰਾਈਜ਼। ਲਓ ਜੀ, ਕੈਨੇਡਾ ਦਾ ਪਾਸਪੋਰਟ। ਇਹ ਆਪਣੀ ਬੇਟੀ ਅਸੀਸ ਕੌਰ ਓਠੀ ਦਾ ਪਾਸਪੋਰਟ ਆਇਆ ਜੀ, ਕੈਨੇਡਾ ਦਾ ਪਾਸਪੋਰਟ ਆ। ਸੋ ਸਾਡੇ ਖਾਨਦਾਨ ਚੋਂ ਜੀ ਪਹਿਲਾ ਪਾਸਪੋਰਟ ਆ ਕੈਨੇਡਾ ਦਾ, ਓਠੀ ਖਾਨਦਾਨ ਚੋਂ, ਕਿਉਂਕਿ ਵਾਈਫ ਦੇ ਖਾਨਦਾਨ ਚੋਂ ਤਾਂ ਪਹਿਲਾਂ ਹੀ ਗਏ ਹੋਏ ਨੇਗੇ ਬਾਹਰ। ਸੋ ਇਹ ਆਪਣਾ ਪਹਿਲਾ ਪਾਸਪੋਰਟ ਆ ਜੀ। ਤਾਂ ਅਸੀਂ ਆਪ ਤਾਂ ਲਿਆ ਨਹੀਂ ਤਾਂ ਕੈਨੇਡਾ ਦਾ ਪਾਸਪੋਰਟ, ਤੇ ਅਸੀਸ ਦਾ ਜਨਮ ਦੇ ਵੇਲੇ ਦਾ ਹੀ ਆ ਗਿਆ ਹੈਗਾ। ਦੇਖ ਸਕਦੇ ਹੋ ਪਾਸਪੋਰਟ ਜੀ, ਇਹਨਾਂ ਦੀ ਆਪਦੀ ਸਟੈਂਪ ਜੀ ਹੈ ਕੈਨੇਡਾ ਦੀ, ਕੈਨੇਡਾ ਦਾ ਝੰਡਾ, Canada passport, ਪਾਸਪੋਰਟ ਫਰੈਂਚ ਦੇ ਵਿੱਚ ਲਿਖਿਆ ਹੋਇਆ ਹੈਗਾ। ਤੇ ਇੰਡੀਆ ਵਾਲੇ ਨੂੰ ਥੋੜਾ ਜਿਹਾ ਡਿਫਰੈਂਟ ਆ, ਇਹਦੀ ਛਪਾਈ ਡਿਫਰੈਂਟ ਆ ਗਈ ਤੇ ਇਹਦੀਆਂ ਸ਼ੀਟਾਂ ਡਿਫਰੈਂਟ ਨੇਗੀਆਂ, ਅੱਡ ਅੱਡ ਇਹਦੇ ਵਿੱਚ ਡਿਜ਼ਾਈਨ ਪਾਏ ਹੋਏ ਨੇਗੇ। ਤੇ ਅਸੀਸ ਕੌਰ ਨੂੰ ਦਿਖਾਉਂਦੇ ਆ ਉਹਦਾ ਪਾਸਪੋਰਟ, ਤੇ ਅਸੀਸ ਦੀ ਨਾਨੀ ਵੀ ਘਰੇ ਆ, ਅਸੀਸ ਦੀ ਭੂਆ ਵੀ ਘਰੇ ਆ, ਤੇ ਦਿਖਾਉਂਦੇ ਆ ਸਰਪ੍ਰਾਈਜ਼ ਅਸੀਸ ਦਾ। ਚਲੋ ਜੀ ਚੱਲੀਏ ਘਰੇ।
ਨਾਲੇ ਤੇਰੇ ਨਵੇਂ ਕੱਪੜੇ ਪਾਏ।
ਹਾਂ, ਨਵਾਂ ਨਵਾਂ ਸੂਟ ਮਿਲ ਗਿਆ ਸੀ।
ਲਓ ਜੀ, ਅਸੀਸ ਕੌਰ ਦਾ ਪਾਸਪੋਰਟ, ਪਾਸਪੋਰਟ।
ਹੁਣ ਇੰਡੀਆ ਜਾਣ ਵਾਲੀ ਹੋ ਗਈ ਪਰ ਹਜੇ ਤਾਂ।
ਹਾਂਜੀ, ਲਓ ਜੀ, ਲਓ ਜੀ, ਲਵੜ ਲਵੜ ਕੈਨੇਡਾ। ਹਾਂਜੀ, ਆ ਦੇਖੋ ਜੀ, ਹਾਂਜੀ, ਆ ਦੇਖੋ ਅਸੀਸ ਕੌਰ।
ਕਿੱਥੇ ਸੀ?
ਅਸੀਸ ਕੌਰ, ਹਾਂਜੀ, ਲਓ।
ਧਿਆਨ ਨਾਲ ਦੇਖ ਲਈ।
ਲਓ।
ਲਓ ਜੀ, ਮੂੰਹ ਚ ਪਾ ਦੋ ਤਾਂ ਕਹਿੰਦੀ।
ਹੈਂ?
ਕਹਿੰਦੀ ਮੂੰਹ ਚ ਪਾ ਦੋ।